ਆ ਜਾਓ, ਦਿਖਾ ਦਿੰਦੇ।
ਅੱਛਾ, ਪਾਣੀ ਇਹ ਕਿੱਥੋਂ ਆਉਂਦਾ ਦੀਦੀ?
ਇਹ ਪਾਣੀ ਪਹਾੜਾਂ ਦਾ ਪਾਣੀ ਹੈ।
ਜੀ।
ਜਿਹੜਾ ਪਾਣੀ ਨਾ ਨਦੀ ਤੋਂ ਹੁੰਦਾ ਹੋਇਆ ਪਾਈਪਲਾਈਨ ਦੇ ਥਰੂ ਇੱਥੇ ਖੂਹ 'ਚ ਪਾ ਰਹੇ ਆ।
ਜੀ। ਅੱਛਾ, ਉਹ ਖੂਹ ਆ ਇੱਥੇ ਬਣਿਆ ਹੋਇਆ?
ਹਾਂਜੀ।
ਆਜੋ ਵੀ ਖੂਹ ਦਿਖਾਉਣੇ ਆ ਜਿੱਥੇ ਪਾਣੀ ਪਹਾੜਾਂ ਦਾ ਇਕੱਠਾ ਹੋ ਕੇ ਆਉਂਦਾ ਤੇ ਫਿਰ ਉਹ ਪਾਣੀ
ਉਹੀ ਪਾਣੀ ਦੀ ਸਪਲਾਈ ਹੈ।
ਅੱਛਾ, ਇਸੇ ਪਾਣੀ ਦੀ ਸਪਲਾਈ ਹੈ।
ਹਾਂਜੀ।
ਮਤਲਬ ਹਰ ਚੀਜ਼ ਨੂੰ ਉਹੀ ਵਰਤਦੇ ਹੋ ਜੀ?
ਹਾਂਜੀ।
ਖਾਣ ਪੀਣ, ਕਿਉਂਕਿ ਸ਼ੁੱਧ ਪਾਣੀ ਹੈ ਜੀ।
ਹਾਂਜੀ, ਬਿਲਕੁਲ।
ਬਿਲਕੁਲ ਸ਼ੁੱਧ ਆ। ਇਹਦੇ ਵਿੱਚ ਇਕੱਠਾ ਹੁੰਦਾ, ਦਿਖਾ ਕੋਮਲ, ਉਹ ਪਾਣੀ ਡਿੱਗੀ ਜਾ ਰਿਹਾ, ਨਦੀਆਂ ਪਹਾੜਾਂ ਤੋਂ ਪਾਣੀ ਆ ਕੇ।
ਉਹ ਪਾਣੀ
ਓਕੇ ਜੀ, ਇਹ ਖੂਹ ਭਰਦਾ ਨਹੀਂ ਫਿਰ?
ਨਹੀਂ।
ਓਕੇ।
ਇਹ ਬਰਸਾਤਾਂ 'ਚ ਥੋੜਾ ਉੱਚਾ ਹੋ ਜਾਂਦਾ ਹੈ, ਪਰ ਇੰਨਾ ਵੀ ਨਹੀਂ ਹੁੰਦਾ, ਪਾਣੀ ਅੰਦਰ ਚਲੀ ਜਾਂਦਾ ਹੈ।
ਓਕੇ। ਜੀ। ਜੀ, ਅੱਛਾ, ਅੰਦਰ ਨੀਚੇ ਚਲੀ ਜਾਂਦਾ ਪਾਣੀ।
ਹਾਂਜੀ, ਨੀਚੇ ਅੰਡਰਗਰਾਉਂਡ ਵਾਟਰ।
ਨਹੀਂ ਤਾਂ ਜਿਹੜੇ ਹਿਸਾਬ ਨਾਲ ਪਾਣੀ ਆ ਰਿਹਾ ਤਾਂ ਅੰਡਰਗਰਾਉਂਡ ਵਾਟਰ, ਮਤਲਬ ਜ਼ਮੀਨ 'ਚ ਹੀ ਚਲਾ ਜਾਂਦਾ।
ਹਾਂਜੀ, ਉਹ ਜ਼ਮੀਨ 'ਚ ਚਲਾ ਜਾਂਦਾ ਹੈ।
ਤੇ ਨਹੀਂ ਤਾਂ ਇਹ ਫਿਰ ਉਹੀ ਕਹਿ ਰਿਹਾ, ਫਿਰ ਤਾਂ ਜਲਦੀ ਭਰ ਜਾਣਾ।
ਹਾਂਜੀ, ਨਹੀਂ, ਅੰਡਰਗਰਾਉਂਡ ਹੈ ਤੇ ਹਾਂਜੀ, ਇੱਥੋਂ ਫਿਰ ਮੋਟਰ ਦੇ ਨਾਲ ਪਾਣੀ ਸਾਰੇ ਬਿਲਡਿੰਗ ਹੁੰਦਾ ਹੈ।
ਅੱਛਾ, ਇਹ ਬਣਾਇਆ ਹੋਇਆ ਖੂਹ ਪੂਰਾ ਇਹਨਾਂ ਦਾ, ਇੱਥੋਂ ਪਾਣੀ ਦੀ ਸਪਲਾਈ ਹੁੰਦੀ ਸਾਰੀ। ਓਕੇ, ਅੱਛਾ, ਆਹ ਮੋਟਰ ਚਲਾ ਕੇ ਫਿਰ ਇਹ ਬਿਲਡਿੰਗ ਦੇ ਵਿੱਚ ਪਾਣੀ ਇੱਧਰ ਜਾਂਦਾ, ਸਾਰੇ ਸਪਲਾਈ ਇੱਥੋਂ ਹੁੰਦੀ ਹੈ ਘਰ ਦੀ ਮਿੱਤਰੋ।
ਹਾਂਜੀ। ਹਾਂਜੀ। ਪਾਣੀ ਦੀ ਦਿੱਕਤ ਦੇਖੋ ਹਰ ਜਗ੍ਹਾ ਹੀ ਹੈ, ਜਿਸ ਤਰ੍ਹਾਂ ਪੰਜਾਬ ਦਾ ਏਰੀਆ ਹੈ ਨਾ, ਉਸ ਤਰ੍ਹਾਂ ਹੀ ਇੱਥੇ ਵੀ ਪਾਣੀ ਦੀ ਆਉਣ ਵਾਲੇ ਟਾਈਮ 'ਚ ਹੋਰ ਦਿੱਕਤਾਂ ਹੋਣੀਆਂ।
ਜੀ। ਜੀ।
ਤੋ ਇਹ ਪਾਣੀ ਪਹਾੜਾਂ ਦਾ ਹੀ ਪਾਣੀ ਸਟੋਰ ਕਰਕੇ, ਇੱਕ ਤੇ ਨਾਲੇ ਜ਼ਮੀਨ ਦੇ ਅੰਦਰ ਪਾਣੀ ਜਾ ਰਿਹਾ, ਤੋ ਜਿਹੜਾ ਗਰਾਊਂਡ ਵਾਟਰ ਹੈ ਉਹ ਵੀ ਥੋੜਾ ਉਹਦੇ ਨਾਲ ਅਪਲਿਫਟ ਹੋਏਗਾ।
ਜੀ। ਜੀ। ਜੀ, ਅਪ ਹੋ ਰਿਹਾ।
ਹਾਂਜੀ, ਔਰ ਫਿਰ ਉਹੀ ਪਾਣੀ ਸਿਰਫ ਵਰਤਿਆ ਜਾ ਰਿਹਾ, ਜ਼ਮੀਨ 'ਚੋਂ ਕੱਢ ਕੱਢ ਕੇ ਪਾਣੀ ਵੇਸਟ ਨਹੀਂ ਕੀਤਾ ਜਾ ਰਿਹਾ।
ਜੀ।
ਨਹੀਂ ਤੇ 20-20 ਲੋਕ, 25-25 ਲੋਕ ਆਉਂਦੇ ਆ, ਤਾਂ ਉਨੇ ਲੋਕਾਂ ਦੇ ਸਾਰੇ ਕੰਮਾਂ ਵਾਸਤੇ ਨਹਾਉਣਾ ਧੋਣਾ, ਖਾਣਾ ਪੀਣਾ, ਬਹੁਤ ਜ਼ਿਆਦਾ ਪਾਣੀ ਦੀ ਵੇਸਟੇਜ ਹੋਏਗੀ।
ਜੀ। ਜੀ।
ਤੇ ਇੱਥੇ ਪਾਣੀ ਦੀ ਵੇਸਟੇਜ ਕੋਈ ਨਹੀਂ ਹੋ ਰਹੀ, ਉਹ ਸਾਰਾ ਪਾਣੀ ਜਿਹੜਾ ਹੈ ਉਹ ਨਦੀ ਤੋਂ ਜਿਹੜਾ ਪਾਣੀ ਆ ਰਿਹਾ ਉਹੀ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ।
ਓਕੇ।